ਪਰਮਾਤਮਾ ਤੋਂ ਪਹਿਲਾਂ ਕੀ ਸੀ? ਗੁਰੂ ਨਾਨਕ ਦੇਵ ਜੀ ਜਦੋਂ ਇਰਾਕ ਜਾਂਦੇ ਹਨ ਤਾਂ ਉੱਥੇ ਉਹਨਾਂ ਦੀ ਮੁਲਾਕਾਤ ਪੀਰ ਦਸਤਗੀਰ ਨਾਲ ਹੁੰਦੀ ਹੈ, ਜੋ ਗੁਰੂ ਨਾਨਕ ਦੇਵ ਜੀ ਨੂੰ ਤਿੰਨ ਸਵਾਲ ਕਰਦਾ ਹੈ, ਜਿਨ੍ਹਾਂ ਵਿੱਚੋਂ ਪਹਿਲਾ ਸਵਾਲ ਇਹ ਸੀ, ਪਰਮਾਤਮਾ ਤੋਂ ਪਹਿਲਾਂ ਕੀ ਸੀ? ਗੁਰੂ ਨਾਨਕ ਦੇਵ ਜੀ ਉਸ ਦੇ ਸਵਾਲ ਦਾ ਜਵਾਬ ਦੇਣ ਵਾਸਤੇ ਉਸ ਦੇ ਕੋਲੋਂ ਇੱਕ ਥਾਲ ਦੇ ਵਿੱਚ ਮੋਤੀ ਮੰਗਾਉਂਦੇ ਹਨ ਤੇ ਕਹਿੰਦੇ ਹਨ, ਇਹਨਾਂ ਨੂੰ ਗਿਣੋ। ਪੀਰ ਦਸਤਗੀਰ ਮੋਤੀ ਨੂੰ ਗਿਣਨਾ ਸ਼ੁਰੂ ਕਰ ਦਿੰਦਾ ਹੈ, ਇੱਕ, ਦੋ, ਤਿੰਨ, ਚਾਰ। ਗੁਰੂ ਨਾਨਕ ਦੇਵ ਜੀ ਉਸ ਨੂੰ ਰੋਕ ਕੇ ਕਹਿੰਦੇ ਹਨ ਕਿ ਨਹੀਂ, ਸ਼ੁਰੂ ਤੋਂ ਗਿਣੋ। ਪੀਰ ਦਸਤਗੀਰ ਫਿਰ ਗਿਣਤੀ ਸ਼ੁਰੂ ਕਰਦਾ ਹੈ, ਇੱਕ, ਦੋ, ਤਿੰਨ। ਗੁਰੂ ਨਾਨਕ ਦੇਵ ਜੀ ਫਿਰ ਉਸ ਨੂੰ ਰੋਕ ਕੇ ਕਹਿੰਦੇ ਹਨ ਕਿ ਨਹੀਂ, ਸ਼ੁਰੂ ਤੋਂ ਗਿਣੋ। ਤੇ ਜਦੋਂ ਤਿੰਨ ਚਾਰ ਵਾਰੀ ਇਦਾਂ ਹੁੰਦਾ ਹੈ ਤਾਂ ਪੀਰ ਦਸਤਗੀਰ ਖਿੱਝ ਜਾਂਦਾ ਹੈ। ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਹੈ, ਤੁਸੀਂ ਦੱਸੋ ਮੈਂ ਕਿੱਥੋਂ ਸ਼ੁਰੂ ਕਰਾਂ? ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਇੱਕ ਤੋਂ ਪਹਿਲਾਂ ਸ਼ੁਰੂ ਕਰੋ। ਪੀਰ ਦਸਤਗੀਰ ਕਹਿੰਦਾ ਹੈ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਇਹੀ ਤੇਰੇ ਸਵਾਲ ਦਾ ਜਵਾਬ ਹੈ, ਉਸ ਪਰਮਾਤਮਾ ਤੋਂ ਪਹਿਲਾਂ ਵੀ ਕੁਝ ਨਹੀਂ। ਇਸ ਸਾਰੇ ਪਸਾਰੇ ਦੀ ਸ਼ੁਰੂਆਤ ਉਸ ਪਰਮਾਤਮਾ ਤੋਂ ਹੀ ਹੁੰਦੀ ਹੈ।
ਪਰਮਾਤਮਾ ਰਹਿੰਦਾ ਕਿੱਥੇ ਹੈ? ਪੀਰ ਦਸਤਗੀਰ ਵੱਲੋਂ ਇਹ ਦੂਜਾ ਸਵਾਲ ਪੁੱਛਿਆ ਗਿਆ। ਗੁਰੂ ਨਾਨਕ ਦੇਵ ਜੀ ਨੇ ਇਸ ਸਵਾਲ ਦਾ ਉੱਤਰ ਦੇਣ ਵਾਸਤੇ ਉਸ ਦੇ ਕੋਲੋਂ ਦੁੱਧ ਮੰਗਾਇਆ। ਦੁੱਧ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਪੀਰ ਜੀ, ਇਸ ਦੁੱਧ ਵਿੱਚ ਕੁਝ ਹੈ। ਪੀਰ ਪਹਿਲਾਂ ਤਾਂ ਡਰ ਜਾਂਦਾ ਹੈ, ਕਿਤੇ ਉਸ ਦੇ ਚੇਲਿਆਂ ਨੇ ਇਸ ਵਿੱਚ ਕੁਝ ਮਿਲਾ ਤਾਂ ਨਹੀਂ ਦਿੱਤਾ, ਪਰ ਫਿਰ ਦੁੱਧ ਨੂੰ ਚੰਗੀ ਤਰ੍ਹਾਂ ਪਰਖਣ ਤੋਂ ਬਾਅਦ, ਨਹੀਂ ਗੁਰੂ ਨਾਨਕ ਦੇਵ ਜੀ, ਇਹ ਤਾਂ ਬਿਲਕੁਲ ਸ਼ੁੱਧ ਦੁੱਧ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਮੈਨੂੰ ਦੁੱਧ ਦੀ ਸ਼ੁੱਧਤਾ ਉੱਪਰ ਸ਼ੰਕਾ ਨਹੀਂ, ਪਰ ਦੇਖੋ ਇਸ ਦੇ ਵਿੱਚ ਮੱਖਣ ਹੈ। ਤਾਂ ਪੀਰ ਦਸਤਗੀਰ ਕਹਿੰਦੇ ਹਨ ਕਿ ਹਾਂ, ਮੈਂ ਵੀ ਇਸ ਗੱਲ ਦੇ ਨਾਲ ਸਹਿਮਤ ਹਾਂ, ਇਸ ਦੇ ਵਿੱਚ ਮੱਖਣ ਹੈ। ਤਾਂ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਹਨ ਕਿ ਜਿਵੇਂ ਇਸ ਦੁੱਧ ਦੇ ਬੂੰਦ-ਬੂੰਦ ਵਿੱਚ ਮੱਖਣ ਹੈ ਪਰ ਦਿਸਦਾ ਨਹੀਂ, ਉਸ ਮੱਖਣ ਨੂੰ ਦੇਖਣ ਵਾਸਤੇ, ਪ੍ਰਾਪਤ ਕਰਨ ਵਾਸਤੇ ਦੁੱਧ ਨੂੰ ਰਿੜਕਣਾ ਪੈਂਦਾ ਹੈ। ਇਸ ਤਰ੍ਹਾਂ ਪਰਮਾਤਮਾ ਵੀ ਕਣ-ਕਣ ਅੰਦਰ ਮੌਜੂਦ ਹੈ, ਪਰ ਪਰਮਾਤਮਾ ਨੂੰ ਦੇਖਣ ਵਾਸਤੇ ਜਾਂ ਪ੍ਰਾਪਤ ਕਰਨ ਵਾਸਤੇ ਸਾਨੂੰ ਨਾਮ ਸਿਮਰਨ ਦਾ ਜਾਪ ਕਰਨਾ ਪੈਂਦਾ ਹੈ।
ਪਰਮਾਤਮਾ ਕੰਮ ਕੀ ਕਰਦਾ ਹੈ? ਪੀਰ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਨੂੰ ਤਿੰਨ ਸਵਾਲ ਕੀਤੇ ਸਨ। ਤੀਜਾ ਸਵਾਲ ਇਹ ਸੀ, ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਨੂੰ ਪੁੱਛਣ ਲੱਗਦਾ ਹੈ ਕਿ ਪਰਮਾਤਮਾ ਕੰਮ ਕੀ ਕਰਦਾ ਹੈ। ਉਹ ਇਹ ਸਵਾਲ ਸਿੰਘਾਸਣ ਤੇ ਬੈਠ ਕੇ ਕਰ ਰਿਹਾ ਸੀ ਤੇ ਗੁਰੂ ਨਾਨਕ ਦੇਵ ਜੀ ਭੁੰਜੇ ਖੜੇ ਸਨ। ਗੁਰੂ ਨਾਨਕ ਦੇਵ ਜੀ ਪੀਰ ਦਸਤਗੀਰ ਨੂੰ ਕਹਿਣ ਲੱਗਦੇ ਹਨ, ਸਵਾਲ ਪੁੱਛਣ ਵਾਲਾ ਭਾਵ ਸਿੱਖਣ ਵਾਲਾ ਹਮੇਸ਼ਾ ਨੀਵੀਂ ਜਗ੍ਹਾ ਤੇ ਖੜਾਉਂਦਾ ਹੈ, ਤੇ ਤੁਸੀਂ ਇੱਕ ਕੰਮ ਕਰੋ, ਤੁਸੀਂ ਸਾਡੀ ਜਗ੍ਹਾ ਤੇ ਆ ਜਾਓ ਤੇ ਸਾਨੂੰ ਸਿੰਘਾਸਣ ਤੇ ਬੈਠਣ ਦਿਓ, ਫਿਰ ਅਸੀਂ ਤੁਹਾਡੇ ਸਵਾਲ ਦਾ ਜਵਾਬ ਦਿੰਨੇ ਹਾਂ। ਗੁਰੂ ਨਾਨਕ ਦੇਵ ਜੀ ਸਿੰਘਾਸਣ ਤੇ ਬੈਠ ਜਾਂਦੇ ਹਨ ਤੇ ਸਮਾਧੀ ਵਿੱਚ ਲੀਨ ਹੋ ਜਾਂਦੇ ਹਨ। ਥੋੜੀ ਉਡੀਕ ਕਰਨ ਤੋਂ ਬਾਅਦ ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਨੂੰ ਪੁੱਛਦਾ ਹੈ ਕਿ ਦੱਸੋ ਪਰਮਾਤਮਾ ਕੰਮ ਕੀ ਕਰਦਾ ਹੈ? ਗੁਰੂ ਨਾਨਕ ਦੇਵ ਜੀ ਹਲਕਾ ਜਿਹਾ ਮੁਸਕਰਾਉਂਦੇ ਹਨ ਤੇ ਕਹਿੰਦੇ ਹਨ ਕਿ ਬਸ ਇਹੀ ਕਰਦਾ ਹੈ ਪਰਮਾਤਮਾ, ਤਖਤ ਤੇ ਬੈਠਿਆਂ ਨੂੰ ਭੁੰਜੇ ਲਾ ਦਿੰਦਾ ਹੈ ਤੇ ਭੁੰਜੇ ਬੈਠਿਆਂ ਨੂੰ ਤਖਤ ਤੇ ਬਿਠਾ ਦਿੰਦਾ ਹੈ, ਹਾਸਿਆਂ ਵਿੱਚ ਖੁਸ਼ੀਆਂ ਭਰ ਦਿੰਦਾ ਹੈ ਤੇ ਖੁਸ਼ੀਆਂ ਨੂੰ ਹਾਸਿਆਂ ਵਿੱਚ ਬਦਲ ਦਿੰਦਾ ਹੈ, ਖਾਲੀਆਂ ਨੂੰ ਭਰ ਦਿੰਦਾ ਹੈ ਤੇ ਭਰਿਆਂ ਨੂੰ ਖਾਲੀ ਕਰ ਦਿੰਦਾ ਹੈ, ਹਾਰਾਂ ਨੂੰ ਜਿੱਤ ਵਿੱਚ ਬਦਲ ਦਿੰਦਾ ਹੈ ਤੇ ਜਿੱਤ ਨੂੰ ਹਾਰਾਂ ਵਿੱਚ ਬਦਲ ਦਿੰਦਾ ਹੈ। ਮੁੱਕਦੀ ਗੱਲ ਇਹ ਹੈ, ਇਹ ਸੰਸਾਰ ਦੇ ਵਿੱਚ ਇਹ ਜੋ ਵੀ ਹੋ ਰਿਹਾ ਹੈ ਉਹ ਸਭ ਨੂੰ ਕਰਨ ਵਾਲਾ ਪਰਮਾਤਮਾ ਹੈ ਤੇ ਉਸ ਦੇ ਹੁਕਮ ਤੋਂ ਬਾਅਦ ਕੁਝ ਵੀ ਨਹੀਂ। ਇੱਦਾਂ ਦੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।